ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ ਜੀ। ਵਲੌਗ ਦੀ ਸ਼ੁਰੂਆਤ ਕਰਨ ਲੱਗੀ ਸੀ ਇੱਧਰ ਆਪਾਂ, ਮੈਂ ਕਿਹਾ ਚਲੋ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਤੇ ਬਾਕੀ ਸਾਰਿਆਂ ਦਾ, ਮੇਰੇ ਭੈਣ ਭਰਾਵਾਂ ਦਾ ਬਹੁਤ ਸਾਰਾ ਧੰਨਵਾਦ, ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ ਮੇਰੀ ਵੀਡੀਓ ਨੂੰ, ਬਹੁਤ ਸਾਰਾ ਸ਼ੁਕਰੀਆ। ਇਦਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਠੀਕ ਹੈ ਜੀ। ਇਹ ਕੁਝ ਦਿਨਾਂ ਦੀ ਨਾ ਮੈਂ ਮਲਾਈ ਇਕੱਠੀ ਕਰ ਲੈਂਦੀ ਹਾਂ, ਥੋੜਾ ਜਿਹਾ ਦਹੀਂ ਵਗੈਰਾ ਜਮਾ ਕੇ ਫਿਰ ਆਪਾਂ ਕੱਢ ਲੈਂਦੇ ਹੁੰਦੇ ਹਾਂ ਮੱਖਣ। ਮੈਂ ਕਿਹਾ ਚਲੋ ਮੱਖਣ ਕੱਢਦੀ ਹਾਂ, ਫਿਰ ਮੱਖਣ ਤੋਂ ਘਿਓ ਤੁਹਾਨੂੰ ਪਤਾ ਆਪਾਂ ਕਿੱਦਾਂ ਬਣਾਉਂਦੇ ਹਾਂ, ਸਾਰੀਆਂ ਵੀਡੀਓ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਰਹਿੰਦੀ ਹਾਂ। ਮੈਂ ਕਿਹਾ ਨਾਲੇ ਵਲੌਗ ਦੀ ਸ਼ੁਰੂਆਤ ਕਰ ਲੈਂਦੀ ਹਾਂ, ਠੀਕ ਹੈ ਜੀ। ਆਪਣਾ ਪਿਆਰ ਤੇ ਸਪੋਰਟ ਇਦਾਂ ਹੀ ਬਣਾਏ ਰੱਖਿਆ ਕਰੋ। ਬਹੁਤ ਸਾਰਾ ਤੁਹਾਡਾ ਸ਼ੁਕਰੀਆ, ਬਹੁਤ ਅੱਛਾ ਲੱਗਦਾ ਹੈ ਜਿਹੜੀਆਂ ਭੈਣਾਂ ਮੈਨੂੰ ਇੰਨਾ ਪਿਆਰ ਕਰਦੀਆਂ ਦੂਰੋਂ ਦੂਰੋਂ, ਬਾਹਰੋਂ, ਨੇੜਿਓਂ, ਬਹੁਤ ਵਧੀਆ ਲੱਗਦਾ ਹੈ। ਮਤਲਬ ਖੁਸ਼ੀ ਜਿਹੀ ਮਹਿਸੂਸ ਹੁੰਦੀ ਹੈ ਕਿ ਹਾਂ ਇੰਨੇ ਭੈਣ ਭਰਾ ਮੇਰੇ ਨਾਲ ਜੁੜੇ ਹੋਏ ਹੈ, ਕਿ ਮੈਨੂੰ ਤੁਹਾਡਾ ਪਿਆਰ ਬਹੁਤ ਜ਼ਿਆਦਾ ਚਾਹੀਦਾ, ਹੋਰ ਸਪੋਰਟ ਚਾਹੀਦਾ, ਠੀਕ ਹੈ। ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਇਦਾਂ ਹੀ ਪਿਆਰ ਦਿੰਦੇ ਰਿਹਾ ਕਰੋ, ਠੀਕ ਹੈ ਜੀ। ਬਾਕੀ ਜੋ ਡੇਲੀ ਰੂਟੀਨ 'ਚ ਕੰਮ ਹੁੰਦੇ ਆ ਤੁਹਾਡੇ ਨਾਲ ਡੇਲੀ ਸ਼ੇਅਰ ਕਰਦੀ ਰਹਿੰਦੀ ਆ, ਜੋ ਕਰਾਂਗੇ ਉਸੇ ਤਰ੍ਹਾਂ ਹੀ, ਜੋ ਕੁਝ ਨਵਾਂ ਕਰੀਦਾ ਉਹ ਵੀ ਦਿਖਾ ਦਈਦਾ, ਜੋ ਡੇਲੀ 'ਚ ਕਰੀਦਾ ਉਹ ਵੀ ਦਿਖਾ ਦਈਦਾ, ਠੀਕ ਹੈ ਜੀ। ਬਾਕੀ ਤਦ ਤੱਕ ਤੁਸੀਂ ਬਣੇ ਰਹੋ ਭਾਈ। ਤੇ ਲਓ ਜੀ ਇੱਧਰ ਆ ਗਿਆ ਸਾਡਾ ਮੱਖਣ, ਤੇ ਆਹ ਦੇਖੋ ਜੀ ਮੱਖਣ ਆ ਗਿਆ। ਤੇ ਮੱਖਣ ਹੁਣ ਜਿਵੇਂ ਗਰਮੀ ਹੁਣ ਹੋਣ ਲੱਗ ਗਈ ਨਾ, ਥੋੜਾ ਨਰਮ ਹੋ ਜਾਂਦਾ ਹੈ ਤੇ ਬਰਫ਼ ਵਗੈਰਾ ਪਾਣੀ ਵਗੈਰਾ ਪਾ ਲਓ ਤੇ ਬਹੁਤ ਵਧੀਆ ਨਿਕਲ ਜਾਂਦਾ ਹੈ। ਮੈਂ ਕਿਹਾ ਚਲੋ ਇੱਧਰ ਆਪਾਂ ਮੱਖਣ ਕੱਢ ਲੈਂਦੇ ਹਾਂ। ਤੇ ਲਓ ਜੀ ਇਹਦੇ ਚ ਦੇਖ ਸਕਦੇ ਹੋ ਤੁਸੀਂ, ਇਹ ਘੱਟ ਪਤਾ ਕਿਉਂ ਹੈ, ਕਿਉਂਕਿ ਮਲਾਈ ਦਾ ਮੱਖਣ ਬਣਾਇਆ ਨਾ, ਮਲਾਈ ਦੇ ਮੱਖਣ ਦੇ ਵਿੱਚ ਲੱਸੀ ਬਹੁਤ ਘੱਟ ਬਣਦੀ ਹੈ। ਸਾਰੀ ਮਲਾਈ ਮਲਾਈ ਸੀ ਸਾਡੇ ਕੋਲ, ਥੋੜਾ ਜਿਹਾ ਦਹੀਂ ਸੀ ਤੇ ਇਹਦੇ ਵਿੱਚ ਪਾ ਕੇ ਮੈਂ ਬਣਾ ਦਿੱਤਾ, ਇਸ ਕਰਕੇ ਕੁਛ ਨਰਮ ਵੀ ਹੋ ਗਿਆ ਤੇ ਲੱਸੀ ਇਹਦੇ ਵਿੱਚ ਬਹੁਤ ਹੀ ਘੱਟ ਬਣਦੀ ਹੈ। ਮੈਨੂੰ ਲੱਗਦਾ ਕੜਾਹੀ 'ਚ ਹੀ ਕੱਢਣਾ ਪੈਣਾ ਇਹਨੂੰ, ਇਹ ਚਾਣਾ ਹੀ ਨਹੀਂ। ਤੇ ਲਓ ਜੀ ਮੈਂ ਕਿਹਾ ਇੱਧਰ ਆਪਾਂ ਲਾ ਲੈਂਦੇ ਹਾਂ ਪਹਿਲਾਂ ਤੜਕਾ, ਠੀਕ ਹੈ ਜੀ। ਤੜਕਾ ਹੋ ਜਾਏਗਾ ਨਾ, ਫਿਰ ਇਹ ਹੋ ਜਾਂਦਾ ਟੈਨਸ਼ਨ ਖਤਮ ਹੋ ਜਾਂਦੀ ਜਦੋਂ ਆਪਣੀ ਸਬਜ਼ੀ ਭਾਜੀ ਕੋਈ ਬਣਾਉਣੀ ਹੋਵੇ। ਤੇ ਆਪਾਂ ਬਣਾਵਾਂਗੇ ਜੀ ਹੁਣ ਸੇਵੀਆਂ, ਮਿੱਠੀਆਂ ਸੇਵੀਆਂ ਬਣਾਵਾਂਗੇ, ਠੀਕ ਹੈ ਜੀ। ਮਿੱਠੀਆਂ ਸੇਵੀਆਂ ਘਰ ਦੀਆਂ ਭੁੰਨੀਆਂ ਹੋਈਆਂ, ਸੌਰੀ ਘਰ ਦੀਆਂ ਬਣੀਆਂ ਹੋਈਆਂ ਸੇਵੀਆਂ, ਜੋ ਕਿ ਅਸੀਂ ਹੱਥਾਂ ਨਾਲ ਵੱਟਦੇ ਹੁੰਦੇ ਹਾਂ। ਵੈਸੇ ਵੀ ਹੁਣ ਸਾਡੇ ਗੁੱਗਾ ਨੌਮੀ ਦੀ ਤਿਆਰੀ ਹੋ ਜਾਣੀ ਹੈ, ਰੱਖੜੀਆਂ ਤੋਂ ਬਾਅਦ ਅਸੀਂ ਬਣਾਉਂਦੇ ਹੁੰਦੇ ਹਾਂ ਜੀ ਗੁੱਗਾ ਨੌਮੀ, ਗੁੱਗਾ ਪੈਂਦਾ ਸਾਡੇ, ਤੁਸੀਂ ਵੀ ਦੇਖਿਆ ਹੋਣਾ, ਮੇਰੀ ਪਿਛਲੀ ਵੀਡੀਓ ਵੀ ਦੇਖੀ ਪਿਛਲੇ ਸਾਲ ਦੀ। ਤੇ ਉਹਦੇ ਲਈ ਅਸੀਂ ਘਰ ਦੇ ਆਟੇ ਦੀਆਂ ਸੇਵੀਆਂ ਵੱਟ ਕੇ ਪਾਉਂਦੇ ਹਾਂ, ਠੀਕ ਹੈ। ਕਈਆਂ ਦੇ ਆਪਣੇ ਆਪਣੇ ਰਿਵਾਜ ਹੁੰਦੇ ਆ, ਕੋਈ ਪੂੜੇ ਪਾਉਂਦੇ ਆ, ਕੋਈ ਕੁਝ ਪਾਉਂਦੇ ਆ, ਸਾਡੇ 'ਚ ਪਾਉਂਦੇ ਆ ਜੀ ਮਿੱਠੀਆਂ ਸੇਵੀਆਂ, ਉਹ ਆਪਾਂ ਆਪਣੇ ਘਰ ਹੀ ਵੱਟਾਂਗੇ, ਠੀਕ ਹੈ ਜੀ। ਇੱਧਰ ਮੈਂ ਕਿਹਾ ਚਲੋ ਪਹਿਲਾਂ ਦਾਲ ਨੂੰ ਤੜਕਾ ਲਾ ਦਿੰਦੀ ਹਾਂ, ਫਿਰ ਤੁਹਾਨੂੰ ਮੈਂ ਘਰ ਦੀਆਂ ਵੱਟੀਆਂ ਸੇਵੀਆਂ, ਜਿਹੜੀਆਂ ਅਸੀਂ ਸੇਵੀਆਂ ਬਣਾਉਂਦੇ ਹੁੰਦੇ ਆ ਨਾ, ਵੀ ਹੁਣ ਅਸੀਂ ਯੂਜ਼ ਕਰਾਂਗੇ, ਇਹ ਸਾਡੇ ਪਿਛਲੀਆਂ ਸੇਵੀਆਂ ਬਣੀਆਂ ਹੋਈਆਂ ਨੇ। ਤੇ ਜਿਹੜੀਆਂ ਹੁਣ ਬਾਬੇ ਦੀਆਂ ਬਣਨਗੀਆਂ ਨਾ, ਸਾਡੇ ਗੁੱਗੇ ਦੀਆਂ, ਉਹ ਸਾਡੀਆਂ ਨਵੀਆਂ ਵਾਲੀਆਂ ਬਣਨਗੀਆਂ, ਨਵੇਂ ਆਟੇ ਦੀਆਂ ਮਤਲਬ। ਤੇ ਹੁਣ ਉਹ ਨਵਾਂ ਆਟਾ ਅਸੀਂ ਪਸਵਾਵਾਂਗੇ ਜੀ, ਠੀਕ ਹੈ ਜੀ। ਹੁਣ ਨਵਾਂ ਆਟਾ ਸਾਡਾ ਪਿਸ ਕੇ ਆਏਗਾ, ਫਿਰ ਉਹਦੀਆਂ ਵੱਟਾਂਗੇ ਜੀ ਸੇਵੀਆਂ। ਤੇ ਬਾਕੀ ਮੈਂ ਤੁਹਾਨੂੰ ਦਿਖਾਉਂਗੀ ਜ਼ਰੂਰ, ਹੱਥਾਂ ਨਾਲ ਅਸੀਂ ਆਪਣੇ ਵੱਟ ਦਿੰਦੇ ਆ, ਆਪ ਹੀ ਵੱਟ ਕੇ ਤੇ ਬਣਾ ਕੇ ਪਾਈ ਦੀਆਂ ਸੇਵੀਆਂ। ਤੇ ਮੈਂ ਕਿਹਾ ਚਲੋ ਇੱਧਰ ਆਪਾਂ ਤੜਕਾ ਲਾ ਲਈਏ ਪਹਿਲਾਂ ਦਾਲ ਨੂੰ, ਇੱਧਰੋਂ ਕੰਮ ਨਿਬੜ ਜੇ, ਫਿਰ ਮੈਂ ਤੁਹਾਨੂੰ ਬਣਾ ਕੇ ਦਿਖਾਉਂਗੀ ਜਿਹੜੀਆਂ ਸੇਵੀਆਂ ਆਪਾਂ ਕਿਸ ਤਰ੍ਹਾਂ ਬਣਾ ਸਕਦੇ ਹਾਂ, ਅਸੀਂ ਕਿੱਦਾਂ ਬਣਾਉਂਦੇ ਹੁੰਦੇ ਹਾਂ। ਦੁੱਧ ਵਾਲੀਆਂ ਬਣਾ ਲਓ, ਪਾਣੀ ਵਾਲੀਆਂ ਵੀ ਬਣਦੀਆਂ, ਠੀਕ ਹੈ ਜੀ, ਤੇ ਨਮਕ ਵਾਲੀਆਂ ਵੀ ਬਣਦੀਆਂ। ਤੇ ਅੱਜ ਆਪਾਂ ਬਣਾਵਾਂਗੇ ਜੀ ਦੇਸੀ ਘਿਓ ਦੇ ਵਿੱਚ ਸੇਵੀਆਂ, ਠੀਕ ਹੈ ਜੀ। ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ, ਤਦ ਤੱਕ ਤੁਸੀਂ ਬਣੇ ਰਹੋ ਗਾਇਸ। ਤੇ ਲਓ ਜੀ, ਇੱਧਰ ਬਣਾਉਣ ਲੱਗਿਆ ਆਪਾਂ ਸਾਬਤ ਮਸਰੀ ਤੇ ਛੋਲਿਆਂ ਦੀ ਦਾਲ। ਇਹ ਮੈਂ ਪਹਿਲਾਂ ਧੋ ਕੇ ਭਿਗੋ ਕੇ ਰੱਖ ਲਈ ਸੀ, ਠੀਕ ਹੈ ਜੀ। ਜੇਕਰ ਤੁਸੀਂ ਵੀ ਬਣਾਉਂਦੇ ਹੋ ਨਾ ਤੇ ਇਹ ਵਾਲੀ ਦਾਲ, ਕੋਈ ਵੀ ਦਾਲ ਬਣਾਉਂਦੇ ਹੋ, ਪਹਿਲਾਂ ਧੋ ਕੇ ਰੱਖ ਲਿਆ ਕਰੋ। ਇੱਕ ਤਾਂ ਟਾਈਮ ਦੀ ਬੱਚਤ ਹੋ ਜਾਂਦੀ ਹੈ ਔਰ ਇੱਕ ਬਣਦੀ ਬਹੁਤ ਵਧੀਆ ਤਰੀਕੇ ਨਾਲ। ਤੇ ਮੈਂ ਤੇਲ ਸਾੜ ਲਿਆ ਤੇ ਇਹਦੇ ਵਿੱਚ ਆਪਾਂ ਪਹਿਲਾਂ ਲਸਣ ਦਾ ਤੜਕਾ, ਕਿਉਂਕਿ ਮੈਂ ਹੁਣ ਪਾਇਆ ਕਰੋ ਤੁਸੀਂ ਵੀ ਲਸਣ, ਠੀਕ ਹੈ। ਲਸਣ ਤੁਹਾਡੇ ਲਈ ਬਹੁਤ ਵਧੀਆ ਚੀਜ਼ ਹੈ। ਜਿਵੇਂ ਅਕਸਰ ਆਪਣੀਆਂ ਭੈਣਾਂ ਕਈ ਕਹਿ ਦਿੰਦੀਆਂ ਸਾਡੇ ਜੋੜਾਂ 'ਚ ਦਰਦ ਹੁੰਦਾ, ਗੋਡਿਆਂ 'ਚ ਦਰਦ ਹੁੰਦਾ, ਇਹ ਵਾਈਵਾਦੀ ਲਈ ਹੁੰਦਾ। ਜ਼ਿਆਦਾ ਨਾ ਪਾਓ, ਘੱਟ ਪਾ ਲਓ, ਪਰ ਲਸਣ ਜ਼ਰੂਰ ਯੂਜ਼ ਕਰਿਆ ਕਰੋ। ਲਸਣ ਇੱਕ ਐਸੀ ਚੀਜ਼ ਹੈ, ਹਿੰਗ ਹੋਈ ਲਸਣ, ਇਹ ਦੇਸੀ ਚੀਜ਼ਾਂ ਸਾਨੂੰ ਯੂਜ਼ ਕਰਨੀਆਂ ਚਾਹੀਦੀਆਂ, ਬਹੁਤ ਫਾਇਦੇਮੰਦ ਰਹਿੰਦੀਆਂ ਨੇ। ਆਪਾਂ ਹੀ ਆ ਜਿਹੜੇ ਹੁਣ ਕਹਿ ਦਿੰਦੇ ਆ ਗਰਮੀ ਕਰਦੇ ਇਹ ਚੀਜ਼ਾਂ, ਪਹਿਲਾਂ ਵੀ ਤਾਂ ਦੇਖੋ ਜੀ ਲਸਣ ਅਦਰਕ ਦੀ ਲੋਕ ਚਟਣੀ ਖਾਂਦੇ ਹੁੰਦੇ ਸੀਗੇ, ਚਟਣੀ ਦੇ ਨਾਲ ਹੀ ਵਧੀਆ ਰਹਿੰਦਾ ਸੀਗਾ ਸਰੀਰ। ਤੇ ਹੁਣ ਤੇ ਆਪਾਂ ਚਲੋ ਦਾਲਾਂ ਸਬਜ਼ੀਆਂ 'ਚ ਵੀ ਪਾਉਂਦੇ, ਕਹਿ ਦਿੰਦੇ ਆ ਜੀ ਗਰਮੀ ਹੈ, ਗਰਮੀ ਦੇ ਵਿੱਚ ਨਹੀਂ ਯੂਜ਼ ਕਰਨੀਆਂ ਚਾਹੀਦੀਆਂ, ਪਰ ਸਾਨੂੰ ਕਰਨੀਆਂ ਚਾਹੀਦੀਆਂ ਚੀਜ਼ਾਂ ਯੂਜ਼, ਠੀਕ ਹੈ ਜੀ। ਇੱਧਰ ਆਪਾਂ ਪਹਿਲਾਂ ਤੜਕਾ ਲਾ ਲਈਏ। ਮੈਂ ਦਾਲ ਨੂੰ ਤੁਸੀਂ ਦੇਖਿਆ ਕਈ ਵਾਰੀ ਜੇਕਰ ਥੋੜਾ ਟਾਈਮ ਘੱਟ ਹੋਵੇ ਮੇਰੇ ਕੋਲ ਤੇ ਮੈਂ ਨਾਲ ਹੀ ਤੜਕਾ ਲਾ ਲੈਂਦੀ ਹੁੰਦੀ ਹਾਂ। ਕੱਟ ਲਵਾਂ ਟਮਾਟਰ। ਤੇ ਲਓ ਜੀ, ਆਹ ਦੇਖੋ ਜੀ, ਪਿਆਜ਼ ਦਾ ਤੜਕਾ ਆਪਾਂ ਵਿੱਚ ਹੀ ਲਾ ਦਿੰਦੇ ਹੁੰਦੇ। ਹੁਣ ਆਪਾਂ ਹਰੀਆਂ ਮਿਰਚਾਂ ਟਮਾਟਰ ਕੱਟੇ ਵਿੱਚੇ ਪਾ ਦਾਂਗੇ। ਇਹ ਤੜਕਾ ਲਾਣਾ ਮੈਨੂੰ ਸੌਖਾ ਵੀ ਲੱਗਦਾ ਹੈ, ਵਧੀਆ ਵੀ ਲੱਗਦਾ ਤੇ ਜਲਦੀ ਦਾਲ ਵੀ ਬਣਦੀ ਹੈ ਤੇ ਟੇਸਟੀ ਵੀ ਬਹੁਤ ਬਣਦੀ ਹੈ। ਇੱਕ ਤਾਂ ਆਪਣੀ ਟਾਈਮ ਦੀ ਬੱਚਤ ਹੋ ਜਾਂਦੀ ਹੈ। ਮੈਂ ਕਿਹਾ ਚਲੋ ਇਹ ਵਾਲਾ ਕੰਮ ਨਿਬੜ ਜੇ ਨਾ ਸਾਡਾ। ਤੇ ਤੁਹਾਨੂੰ ਪਤਾ ਹਮੇਸ਼ਾ ਮੈਂ ਤੁਹਾਡੇ ਨਾਲ ਛੋਟੀਆਂ ਛੋਟੀਆਂ ਰੈਸਿਪੀਆਂ ਸੌਖੀਆਂ ਸੌਖੀਆਂ, ਕਿਉਂਕਿ ਮੇਰੇ ਜਿਹੜੀਆਂ ਭੈਣਾਂ, ਮੇਰੇ ਭੈਣ ਭਰਾ ਛੋਟੇ ਛੋਟੇ, ਚਲੋ ਨਿਆਣੇ ਲਾ ਲਓ, ਬੱਚੇ ਲਾ ਲਓ, ਹਨਾ, ਤੇ ਭੈਣ ਭਰਾ ਲਾ ਲਓ, ਬਾਹਰ ਰਹਿੰਦੇ ਆ ਨਾ, ਜਿਨ੍ਹਾਂ ਕੋਲ ਟਾਈਮ ਨਹੀਂ ਹੁੰਦਾ, ਘੱਟ ਟਾਈਮ ਹੁੰਦਾ, ਉਹਨਾਂ ਲਈ ਇਹ ਬਹੁਤ ਫਾਇਦੇਮੰਦ ਚੀਜ਼ ਹੈ। ਤੇ ਕੋਸ਼ਿਸ਼ ਕਰਿਆ ਕਰੋ ਕਿ ਹਰੀਆਂ ਮਿਰਚਾਂ ਜ਼ਿਆਦਾ ਯੂਜ਼ ਕਰਿਆ ਕਰੋ, ਬਹੁਤ ਘੱਟ ਲਾਲ ਮਿਰਚ ਯੂਜ਼ ਕਰਿਆ ਕਰੋ। ਲਓ ਜੀ, ਆਪਾਂ ਇਹਦੇ 'ਚ ਆਪਣੇ ਪਾ ਲੈਂਦੇ ਹਾਂ ਨਮਕ, ਹਲਦੀ ਤੇ ਲਾਲ ਮਿਰਚ ਮੈਂ ਬਿਲਕੁਲ ਘੱਟ ਪਾਉਂਦੀ ਹੁੰਦੀ ਹਾਂ, ਠੀਕ ਹੈ। ਥੋੜਾ ਜਿਹਾ ਗਰਮ ਮਸਾਲਾ ਪਾਇਆ ਕਰੋ, ਵਧੀਆ ਹੁੰਦਾ ਹੈ। ਘਰ ਦੀਆਂ ਜਿਹੜੀਆਂ ਦੇਸੀ ਚੀਜ਼ਾਂ ਸਾਨੂੰ ਯੂਜ਼ ਕਰਨੀਆਂ ਚਾਹੀਦੀਆਂ। ਇਹਨਾਂ ਨਾਲ ਇੱਕ ਤਾਂ ਸਬਜ਼ੀਆਂ ਦਾ ਟੇਸਟ ਬਹੁਤ ਵਧੀਆ ਬਣ ਜਾਂਦਾ। ਤੇ ਪਹਿਲਾਂ ਬਸ ਜਿਹੜੇ ਸਿੰਪਲ ਸਾਦੇ, ਜ਼ਿਆਦਾ ਮਸਾਲੇਦਾਰ ਸਬਜ਼ੀਆਂ ਵੀ ਨਹੀਂ ਖਾਣੀਆਂ ਚਾਹੀਦੀਆਂ। ਅੱਜ ਕੱਲ੍ਹ ਇਹ ਵੀ ਸਾਨੂੰ ਬਹੁਤ ਨੁਕਸਾਨ, ਇੱਕ ਬਾਹਰ ਦਾ ਨਹੀਂ ਖਾਣਾ ਚਾਹੀਦਾ। ਤੇ ਲਓ ਜੀ, ਆਹ ਤੜਕਾ ਸਾਡਾ ਬਿਲਕੁਲ ਭੁੱਜ ਕੇ ਹੋ ਗਿਆ ਤਿਆਰ, ਠੀਕ ਹੈ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੀ ਭਿੱਜੀ ਹੋਈ ਦਾਲ। ਹੁਣ ਇਹਦੇ ਵਿੱਚ ਪਾ ਦਾਂਗੇ ਆਪਾਂ ਆਪਣੇ ਹਿਸਾਬ ਨਾਲ ਪਾਣੀ। ਮੈਂ ਹਮੇਸ਼ਾ ਪਾਣੀ ਵੀ ਤੇ ਮਸਾਲਾ ਵੀ ਆਪਣੇ ਅੰਦਾਜ਼ੇ ਨਾਲ ਹੀ ਪਾਉਂਦੀ ਹੁੰਦੀ ਹਾਂ। ਮੈਂ ਕਦੇ ਵੀ ਕੋਈ ਚੀਜ਼ ਮਾਪ ਤੋਲ ਕੇ ਨਹੀਂ ਬਣਾਉਂਦੀ, ਮੈਨੂੰ ਆਦਤ ਹੀ ਨਹੀਂ ਹੈਗੀ। ਇਸੇ ਕਰਕੇ ਮੈਂ ਸਿੰਪਲ ਤੇ ਸੌਖੀਆਂ ਰੈਸਿਪੀਆਂ ਮੈਂ ਤੁਹਾਨੂੰ ਦੱਸਦੀ ਰਹਿੰਦੀ ਹਾਂ ਕਿ ਇਸ ਰੈਸਿਪੀਆਂ ਫੋਲੋ ਕਰਿਆ ਕਰੋ, ਬਹੁਤ ਵਧੀਆ। ਜੇਕਰ ਤੁਸੀਂ ਥੋੜੀ ਚਾਵਲ ਖਾਣੇ ਆ, ਥੋੜਾ ਠੀਕ ਜਿਹਾ ਰੱਖ ਲੈਂਦੀ ਆ ਪਾਣੀ। ਜੇ ਆਪਾਂ ਚਾਵਲ ਨਹੀਂ ਖਾਣੇ, ਫੁਲਕਾ ਖਾਣਾ ਤੇ ਗਾੜੀ ਰੱਖ ਲਈਦੀ ਹੈ ਦਾਲ। ਤੇ ਲਓ ਜੀ, ਹੁਣ ਆਪਾਂ ਆਪਣਾ ਕਰ ਲੈਂਦੇ ਹਾਂ ਜਦ ਹੁਣ ਕਰਦੇ ਆ ਜੀ ਆਪਾਂ ਆਪਣੀਆਂ ਸੇਵੀਆਂ ਦੀ ਤਿਆਰੀ, ਠੀਕ ਹੈ। ਕਿੱਦਾਂ ਬਣਾਉਣੀ ਹੁੰਦੀ ਆ ਸੇਵੀਆਂ ਦਿਖਾਉਂਗੀ ਤੁਹਾਨੂੰ। ਔਰ ਸੇਵੀਆਂ ਜ਼ਰੂਰ, ਅੱਜ ਕੱਲ੍ਹ ਹੁਣ ਮੌਸਮ ਬਦਲ ਗਿਆ, ਬਦਲ ਹੀ ਜਾਣਾ ਸਮਝ ਲਓ ਜਨਮਾਸ਼ਟਮੀ ਤੋਂ ਬਾਅਦ, ਤੇ ਸੇਵੀਆਂ ਬਣਾਉਣੀਆਂ ਜ਼ਰੂਰ ਬਣਾਇਆ ਕਰੋ। ਇੱਕ ਤਾਂ ਤਾਕਤਵਰ ਹੁੰਦੀਆਂ, ਜਿਹੜੇ ਠੰਡੇ ਮੌਸਮ ਦੇ ਵਿੱਚ ਰਹਿੰਦੇ ਨੇ ਉਹਨਾਂ ਲਈ ਤਾਂ ਬਹੁਤ ਹੀ ਵਧੀਆ ਚੀਜ਼ ਹੈ। ਸਾਡੇ ਇੱਥੇ ਤਾਂ ਗਰਮੀ ਹੈ, ਕਈ ਭੈਣ ਭਰਾ ਐਸੇ ਆ ਜਿਹੜੇ ਸਰਦੀ ਮਤਲਬ ਅੱਛੇ ਮੌਸਮ ਦੇ ਵਿੱਚ ਰਹਿ ਰਹੇ ਆ, ਠੀਕ ਹੈ ਜੀ। ਤਦ ਤੱਕ ਤੁਸੀਂ ਹੁਣ ਬਣੇ ਰਹੋ ਜੀ। ਤੇ ਲਓ ਜੀ, ਹੁਣ ਆਪਾਂ ਬਣਾਵਾਂਗੇ, ਭੁੰਨਾਂਗੇ ਸੇਵੀਆਂ। ਆਪਾਂ ਆਪਣੀਆਂ ਸੇਵੀਆਂ ਦੇਖੋ ਜੀ, ਸੇਵੀਆਂ ਆਪਾਂ ਵੱਟ ਕੇ ਰੱਖੀਆਂ ਹੋਈਆਂ, ਠੀਕ ਹੈ ਜੀ, ਹੱਥਾਂ ਨਾਲ ਵੱਟੀਆਂ ਹੋਈਆਂ। ਕਈ ਭੁੰਨੀਆਂ ਹੁੰਦੀਆਂ, ਮੈਂ ਭੁੰਨੀਆਂ ਨਹੀਂ ਹਾਲੇ, ਠੀਕ ਹੈ ਜੀ। ਜਦੋਂ ਵੱਟਾਂਗੇ ਤੇ ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੂੰਗੀ। ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀਆਂ ਸੇਵੀਆਂ। ਤੇ ਇਹ ਸਭ ਤੋਂ ਤਾਕਤ, ਜਿਵੇਂ ਹੀ ਮੌਸਮ ਠੰਡਾ ਹੋਵੇ ਜਾਂ ਕੁਝ ਹੋਵੇ ਨਾ, ਤੇ ਇਹ ਸੇਵੀਆਂ ਜਾਂ ਜਿਵੇਂ ਸਾਨੂੰ ਜ਼ੁਕਾਮ ਵਗੈਰਾ ਹੁੰਦਾ, ਉਹਦੇ ਲਈ ਸਾਡੇ ਲਈ ਬਹੁਤ ਸਾਰੀਆਂ ਤਾਕਤਵਰ ਹੁੰਦੀਆਂ। ਤੇ ਇੱਧਰ ਆਪਾਂ ਆਪਣੀ ਕੋਈ ਵੀ ਚੀਜ਼ ਭਾਂਡਾ ਨਾਪ ਲਓ ਤੁਸੀਂ ਆਪਣੇ ਹਿਸਾਬ ਨਾਲ, ਠੀਕ ਹੈ ਜੀ, ਜਿੰਨੀਆਂ ਤੁਸੀਂ ਸੇਵੀਆਂ ਬਣਾਉਣੀਆਂ। ਮੈਂ ਕਿਹਾ ਚਲੋ ਪਹਿਲਾਂ ਭੁੰਨ ਲਾਂ। ਪਹਿਲਾਂ ਕੱਚੀਆਂ ਸੇਵੀਆਂ ਨੇ, ਇਹਨਾਂ ਨੂੰ ਆਪਾਂ ਪਹਿਲਾਂ ਸਭ ਤੋਂ ਪਹਿਲਾਂ ਜੀ ਭੁੰਨਾਂਗੇ। ਆ ਦੇਖੋ, ਇਹਨਾਂ ਨੂੰ ਆਪਾਂ ਕੜਾਹੀ ਗਰਮ ਕਰਕੇ ਭੁੰਨਣੀ ਹੈ। ਇਹ ਭੁੰਨਣੀਆਂ ਬਹੁਤ ਜ਼ਰੂਰੀ ਨੇ। ਵੈਸੇ ਭੁੰਨ ਕੇ ਰੱਖੋ ਨਾ, ਫਿਰ ਇਹਨਾਂ ਦੇ ਵਿੱਚ ਨਾ ਸੁੰਡੀ ਨਹੀਂ ਪੈਂਦੀ ਹੈਗੀ। ਇੱਕ ਫਾਇਦਾ ਹੁੰਦਾ ਤੇ ਸਿੱਲਣ ਦੀ ਵਜ੍ਹਾ ਨਾਲ ਫਿਰ ਇਹ ਨਹੀਂ ਤੇ ਖਰਾਬ ਹੋ ਜਾਂਦੀ ਹੈ। ਤੇ ਬੜੀ ਮਿਹਨਤ ਦੇ ਨਾਲ ਤੋੜਨੀਆਂ ਪੈਂਦੀਆਂ ਹੱਥਾਂ ਦੇ ਨਾਲ, ਇੱਕ ਇੱਕ ਸੇਵੀ ਬੜੇ ਔਖੇ ਤਰੀਕੇ ਨਾਲ। ਪਹਿਲਾਂ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਆ। ਜੇਕਰ ਤੁਸੀਂ ਚਾਹੋ ਇਹਨਾਂ ਨੂੰ ਦੇਸੀ ਘਿਓ ਪਾ ਕੇ ਵੀ ਭੁੰਨ ਸਕਦੇ, ਜੇ ਤਾਂ ਤੁਸੀਂ ਨਾਲ ਦੀ ਨਾਲ ਬਣਾਉਣੀ ਹੈ। ਜੇ ਤੁਸੀਂ ਰੱਖਣੀਆਂ ਨੇ ਫਿਰ ਇਹਨਾਂ ਨੂੰ ਸੇਵੀਆਂ ਨੂੰ ਤੁਸੀਂ ਪਹਿਲਾਂ ਹੀ ਭੁੰਨ ਕੇ ਤੇ ਸੁੱਕੀਆਂ ਹੀ ਭੁੰਨ ਕੇ ਬਿਨਾਂ ਘਿਓ ਤੋਂ ਰੱਖਣੀਆਂ, ਠੀਕ ਹੈ ਜੀ, ਨਹੀਂ ਤੇ ਫਿਰ ਮਹਿਕ ਹੋ ਜਾਂਦੀ। ਜੇ ਬਣਾਉਣੀ ਹੈ ਫਿਰ ਆਪਾਂ ਦੇਸੀ ਘਿਓ 'ਚ ਭੁੰਨ ਸਕਦੇ ਆ। ਇਹਦੇ ਵਿੱਚ ਚਾਹੇ ਤੁਸੀਂ ਪਾ ਲਓ। ਹੁਣ ਮੈਂ ਜਿਵੇਂ ਵੀ ਬਣਾਵਾਂਗੀ ਉਸੇ ਤਰ੍ਹਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੀ। ਪਹਿਲਾਂ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਆਹ ਦੇਖੋ ਜੀ, ਹੁਣ ਇਹਨਾਂ ਨੂੰ ਭੁੰਨਾਂਗੇ। ਬਾਕੀ ਮੇਰੇ ਕੋਲ ਕੁਛ ਥੋੜੀਆਂ ਜਿਹੀਆਂ ਭੁੱਜੀਆਂ ਪਈਆਂ ਸੀ, ਆਹ ਦੇਖੋ ਇਦਾਂ ਭੁੰਨ ਕੇ ਰੱਖੀਆਂ ਹੋਈਆਂ ਨੇ ਆਪਾਂ, ਤੇ ਇਹ ਖਤਮ ਹੋ ਗਈਆਂ ਸੀ। ਹੁਣ ਜਿਹੜੀਆਂ ਨਵੀਆਂ ਵੱਟੀਆਂ, ਆਹ ਦੇਖੋ, ਹੁਣ ਆਪਾਂ ਇਹਨਾਂ ਨੂੰ ਭੁੰਨਾਂਗੇ।
ਇਹਨਾਂ ਨੂੰ ਮੱਠੀ ਮੱਠੇ, ਮਤਲਬ ਕੜਾਹੀ ਆ ਤਾਂ ਮਜ਼ਬੂਤ ਹੋਣੀ ਚਾਹੀਦੀ ਹੈ, ਭਾਰੀ ਕੜਾਹੀ। ਇਹ ਵਾਲੀ ਮੇਰੀ ਜਿਹੜੀ ਕਈ ਧਾਤੂਆਂ ਦੀ ਕੜਾਹੀ ਹੈ ਨਾ, ਤੇ ਮੈਂ ਇਸ ਕਰਕੇ ਇਹਦੇ ਵਿੱਚ ਭੁੰਨਣ ਲੱਗੀ ਆ। ਇਹ ਫਿਰ ਸੜਦੀਆਂ ਨਹੀਂ ਹੈਗੀਆਂ ਸੇਵੀਆਂ, ਨਹੀਂ ਤੇ ਸੜ ਜਾਣ ਤੇ ਫਿਰ ਕਾਲੀਆਂ ਹੋ ਜਾਂਦੀਆਂ। ਤੇ ਲਓ ਜੀ, ਆਹ ਦੇਖੋ ਭੁੱਜ ਗਿਆ। ਹੁਣ ਆਪਾਂ ਗੈਸ ਨੂੰ ਕਰ ਦਾਂਗੇ ਬੰਦ, ਠੀਕ ਹੈ ਜੀ। ਹੁਣ ਇਹ ਵੀ ਆਪਾਂ ਵਿੱਚ ਹੀ ਮਿਕਸ ਕਰ ਲੈਂਦੇ ਆ। ਇਹ ਵੀ ਮੇਰੀਆਂ ਪਹਿਲੀਆਂ ਭੁੱਜੀਆਂ ਪਈਆਂ। ਹੁਣ ਇਹਨਾਂ ਨੂੰ ਨਾ ਆਪਾਂ ਕੜਾਹੀ ਦੇ ਵਿੱਚ ਕੱਢ ਲੈਂਦੇ ਆ। ਆਹ ਦੇਖੋ ਜੀ, ਇੱਦਾਂ ਹੀ ਕੜਾਹੀ 'ਚ ਕੱਢ ਲੈਂਦੇ ਆ। ਹੁਣ ਆਪਾਂ ਇਹਦੇ 'ਚ ਪਾਵਾਂਗੇ ਜੀ ਆਪਾਂ ਮਖਾਣੇ। ਹੁਣ ਥੋੜਾ ਥੋੜਾ ਨਾ ਮਖਾਣਿਆਂ ਨੂੰ ਤੁਸੀਂ ਹਲਕਾ ਹਲਕਾ ਰੋਸਟ ਕਰ ਲੈਣਾ, ਠੀਕ ਹੈ ਜੀ। ਇਹ ਮਖਾਣਿਆਂ ਵਾਲੀਆਂ ਸੇਵੀਆਂ ਬਣਾਵਾਂਗੇ, ਬਹੁਤ ਵਧੀਆ ਤੇ ਬਹੁਤ ਟੇਸਟੀ। ਜਿਨ੍ਹਾਂ ਨੂੰ ਜ਼ੁਕਾਮ ਵਗੈਰਾ ਅੱਜ ਕੱਲ੍ਹ ਮੌਸਮ ਬਦਲਣ ਕਰਕੇ ਹੋ ਰਿਹਾ ਨਾ, ਇਹ ਵੀ ਤੁਸੀਂ ਇੱਦਾਂ ਵਿੱਚ ਮਖਾਣੇ ਪਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਹਲਕੇ ਹਲਕੇ ਸੇਕ ਤੇ ਹੁਣ ਆਪਾਂ ਇੱਦਾਂ ਹੀ ਮਖਾਣੇ ਭੁੰਨ ਲੈਂਦੇ ਹਾਂ ਆਪਣੇ। ਤੇ ਲਓ ਜੀ, ਇੱਧਰ ਗੈਸ ਕਰ ਦਿੰਦੇ ਹਾਂ ਬੰਦ। ਸਾਡੇ ਮਖਾਣੇ ਵੀ ਹੁਣ ਭੁੱਜ ਗਏ ਆ, ਠੀਕ ਹੈ ਜੀ। ਇਹਨੂੰ ਵੀ ਆਪਾਂ ਕੱਢ ਲਾਂਗੇ ਆਪਣੀ ਕੌਲੀ ਵਿੱਚ। ਇਹ ਕੜਾਈ ਨੂੰ ਕਰ ਦਿੰਦੇ ਹਾਂ ਹੁਣ ਸਾਈਡ ਤੇ, ਠੀਕ ਹੈ ਜੀ। ਹੁਣ ਆਪਾਂ ਰੱਖਾਂਗੇ ਜੀ ਆਪਣੀ ਦੂਜੀ ਕੜਾਈ। ਲਓ ਜੀ, ਹੁਣ ਇਸ ਕੜਾਈ ਦੇ ਵਿੱਚ ਪਾਵਾਂਗੇ ਜੀ ਆਪਾਂ ਆਪਣੇ ਟੇਸਟ ਅਨੁਸਾਰ ਸਭ ਤੋਂ ਪਹਿਲਾਂ ਪਾਵਾਂਗੇ ਜੀ ਦੇਸੀ ਘਿਓ। ਜੇਕਰ ਤੁਸੀਂ ਪੁਰਾਣੀਆਂ ਭਰਨੀਆਂ ਹੋਣ ਤਾਂ ਤੁਸੀਂ ਧੋ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇੱਧਰ ਆਪਾਂ ਹੁਣ ਦੇਸੀ ਘਿਓ ਪਾ ਲਿਆ। ਹੁਣ ਇਹਦੇ ਵਿੱਚ ਪਾ ਦਾਂਗੇ ਜੀ ਆਪਣੇ ਭੁੱਜੀਆਂ ਹੋਈਆਂ ਸੇਵੀਆਂ। ਤੇ ਲਓ ਜੀ, ਹਲਕੀਆਂ ਹਲਕੀਆਂ ਹੋ ਗਈਆਂ ਰੋਸਟ, ਠੀਕ ਹੈ। ਹੁਣ ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਜੀ ਆਪਣੇ ਮਖਾਣੇ ਵੀ। ਮਖਾਣੇ ਵੀ ਇੱਦਾਂ ਹੀ ਪਾ ਲੈਣੇ ਨੇ। ਤੇ ਹੁਣ ਇੱਕ ਗਲਾਸ ਇਹ 'ਚ ਪਾਣੀ ਪਾਣਾ, ਜ਼ਿਆਦਾ ਪਾਣੀ ਨਹੀਂ ਪਾਣਾ। ਇੱਕ ਗਲਾਸ ਤੁਸੀਂ ਇਹਦੇ ਵਿੱਚ ਹੀ ਪਾਣੀ ਪਾ ਦੇਣਾ, ਇਹਨੂੰ ਵੀ ਚੰਗੀ ਤਰ੍ਹਾਂ ਰਲਾ ਦੇਣਾ, ਠੀਕ ਹੈ ਜੀ। ਇਹ ਸਭ ਤੋਂ ਤਾਕਤਵਰ ਸੇਵੀਆਂ ਬਣਦੀਆਂ, ਬੱਚਿਆਂ ਨੂੰ ਵੀ ਤੁਸੀਂ ਬਣਾ ਕੇ ਖਵਾ ਸਕਦੇ ਹੋ, ਤੁਸੀਂ ਆਪ ਵੀ ਖਾ ਸਕਦੇ ਹੋ, ਔਰ ਇਹ ਇੱਕ ਹੀ ਭਾਫ ਦੇ ਵਿੱਚ ਬਣ ਜਾਂਦੀਆਂ। ਹੁਣ ਇਹਦੇ ਵਿੱਚ ਹੀ ਆਪਾਂ ਪਾ ਦਾਂਗੇ ਜੀ ਆਪਣੀ ਚੀਨੀ। ਚੀਨੀ ਤੁਸੀਂ ਟੇਸਟ ਅਨੁਸਾਰ ਪਾ ਸਕਦੇ ਹੋ, ਤੁਸੀਂ ਪਾਣੀ ਚਾਹੋ ਤੇ ਇਹਦੇ 'ਚ ਸ਼ੱਕਰ ਵੀ ਪਾ ਸਕਦੇ ਹੋ, ਠੀਕ ਹੈ ਜੀ। ਹੁਣ ਇਹਨੂੰ ਥੋੜ੍ਹਾ ਜਿਹਾ ਆਪਾਂ ਹਲਕਾ ਜਿਹਾ ਮਿਕਸ ਕਰ ਦੇਣਾ ਰਲਾ ਕੇ। ਹੁਣ ਇਹਨੂੰ ਥੋੜ੍ਹੀ ਦੇਰ ਲਈ ਆਪਾਂ ਢੱਕ ਦੇਵਾਂਗੇ।
ਠੀਕ ਹੈ ਜੀ। ਇਹ ਇੱਕ ਹੀ ਭਾਫ ਦੇ ਵਿੱਚ ਬਣ ਜਾਂਦੀਆਂ ਨੇ, ਜ਼ਿਆਦਾ ਟਾਈਮ ਵੀ ਨਹੀਂ ਲੱਗਦਾ। ਬਸ ਕਹਿਣਾ ਵੱਟਣੀਆਂ ਔਖੀਆਂ, ਬਣਨੀਆਂ ਤੇ ਖਾਣੀਆਂ ਬਹੁਤ ਸੌਖੀਆਂ। ਤੇ ਲਓ ਜੀ, ਹੁਣ ਆਪਾਂ ਇਹਨਾਂ ਨੂੰ ਬਣਨ ਦੇਵਾਂਗੇ। ਜੇਕਰ ਤੁਸੀਂ ਚਾਹੋ, ਜੇ ਬੱਚੇ ਪਸੰਦ ਕਰਦੇ, ਇਹਦੇ ਵਿੱਚ ਇਲਾਇਚੀ ਪਾਊਡਰ ਵੀ ਪਾ ਸਕਦੇ ਹੋ ਤੁਸੀਂ, ਠੀਕ ਹੈ, ਡਰਾਈ ਫਰੂਟ ਵੀ ਪਾ ਸਕਦੇ ਹੋ, ਤੁਹਾਡੀ ਆਪ ਦੀ ਇੱਛਾ ਹੈ, ਜੋ ਪਾਣਾ ਚਾਹੇ ਤੁਸੀਂ ਇਹਦੇ 'ਚ ਕੁਝ ਵੀ ਪਾ ਸਕਦੇ ਹੋ। ਮੈਂ ਸਿੰਪਲ ਤੇ ਸੌਖੇ ਤਰੀਕੇ ਨਾਲ ਬਣਾਈਆਂ ਨੇ। ਮੈਂ ਕਿਹਾ ਚਲੋ ਤੁਹਾਡੇ ਨਾਲ ਸੇਮ ਵੀਡੀਓ ਸ਼ੇਅਰ ਕਰਾਂ ਕਿ ਸਾਡੇ ਘਰ ਸੇਵੀਆਂ ਕਿੱਦਾਂ ਬਣਦੀਆਂ। ਜਿਵੇਂ ਹਫਤੇ ਦੇ ਵਿੱਚ ਬਣਾ ਲਓ ਤੇ ਨਮਕ ਵਾਲੀਆਂ ਵੀ ਬਣਾ ਸਕਦੇ ਆ ਸੇਵੀਆਂ। ਆ ਦੇਖੋ ਜੀ, ਬਹੁਤ ਜਲਦੀ ਇਹਦੇ 'ਚ ਰੇਜਾ ਪੈ ਜਾਂਦਾ, ਬਹੁਤ ਹੀ ਘੱਟ ਟਾਈਮ ਲੱਗਦਾ। ਠੀਕ ਹੈ ਜੀ। ਆ ਦੇਖੋ, ਬਸ ਜੇਕਰ ਦੋ ਕੌਲੀਆਂ ਤੁਹਾਡੇ ਕੋਲ ਸੇਵੀਆਂ ਨਾ, ਤਾਂ ਸਿਰਫ ਇੱਕ ਗਲਾਸ ਹੀ ਪਾਣੀ ਪਾਇਓ। ਹੁਣ ਆਪਾਂ ਪਾਣੀ ਕੱਢਾਂਗੇ ਨਹੀਂ ਹੈਗੇ, ਕੱਢਣ ਦੀ ਲੋੜ ਨਹੀਂ ਹੈਗੀ, ਇਦਾਂ ਹੀ ਹੁਣ ਇਹ ਭਾਪ ਦੇ ਵਿੱਚ ਬਣ ਜਾਣਗੀਆਂ। ਜਦੋਂ ਹੀ ਤੁਹਾਡਾ ਰੇਜਾ ਆ ਜਾਂਦਾ, ਜਿਵੇਂ ਆਪਾਂ ਚਾਵਲਾਂ ਤੇ ਸਿਮ ਕਰਦੇ ਆ ਨਾ, ਤੇ ਹੁਣ ਇਹਨੂੰ ਆਪਾਂ ਗੈਸ ਨੂੰ ਸਿਮ ਕਰ ਦਾਂਗੇ। ਤੇ ਲਓ ਜੀ, ਆ ਦੇਖੋ ਜੀ, ਸਾਡੀ ਸੇਵੀਆਂ ਬਣ ਕੇ ਹੋ ਗਈਆਂ ਤਿਆਰ। ਆ ਦੇਖ ਲਓ, ਬਹੁਤ ਵਧੀਆ ਤੇ ਬਹੁਤ ਟੇਸਟੀ ਆ। ਦੇਖ ਲਓ, ਤੁਸੀਂ ਵੀ ਇਹਨਾਂ ਨੂੰ ਬਣਾ ਸਕਦੇ ਹੋ, ਮਹਿਮਾਨਾਂ ਲਈ ਵੀ ਬਣਾ ਸਕਦੇ ਹੋ, ਠੀਕ ਹੈ। ਜਿਵੇਂ ਆਪਾਂ ਖਾਣਾ ਖਾਣ ਤੋਂ ਬਾਅਦ ਕੁਝ ਮਿੱਠਾ ਮਨ ਕਰੇ ਨਾ, ਬਿਲਕੁਲ ਪੰਜ ਮਿੰਟਾਂ ਦੇ ਵਿੱਚ ਇਹ ਮਖਾਣਿਆਂ ਵਾਲੀਆਂ ਤਾਕਤਵਰ ਸੇਵੀਆਂ। ਜੇਕਰ ਤੁਸੀਂ ਬਣਾਉਂਦੇ ਹੋ, ਮੈਨੂੰ ਕਮੈਂਟਾਂ ਵਿੱਚ ਦੱਸਿਓ। ਜੇ ਨਹੀਂ ਬਣਾਈਆਂ ਤੇ ਬਣਾ ਕੇ ਜ਼ਰੂਰ ਟੇਸਟ ਕਰਿਓ, ਠੀਕ ਹੈ ਜੀ। ਬਹੁਤ ਵਧੀਆ ਤੇ ਬਹੁਤ ਟੇਸਟੀ ਬਣਦੀਆਂ। ਚ ਸ਼ੱਕਰ ਪਾਓ, ਕੁਝ ਵੀ ਪਾਓ, ਜਿੱਦਾਂ ਮਰਜ਼ੀ ਬਣਾਓ। ਤੇ ਬਾਕੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸਪੋਰਟ ਕਰਿਓ। ਤੇ ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆ ਰਹੇ ਸੀਗੇ, ਬਹੁਤ ਅੱਛਾ ਲੱਗਿਆ ਗੁਰਮੀਤ ਭੈਣ ਜੀ ਦਾ ਤੇ ਸੁਖ ਸੁਖਜੀਤ ਕੌਰ ਜੀ, ਸੁਖਦੀਪ ਕੌਰ ਜੀ, ਬਹੁਤ ਸਾਰੀਆਂ ਭੈਣਾਂ ਮੇਰੀਆਂ ਜਿਹੜੀਆਂ ਮੈਨੂੰ ਅੱਛੇ ਅੱਛੇ ਕਮੈਂਟ ਡੇਲੀ ਕਰਦੀਆਂ, ਬਹੁਤ ਸਾਰਾ thank you, thank you ਤੁਹਾਡਾ। ਸਿਰਸਾ ਵਾਲੀ ਭੈਣ ਦਾ ਵੀ thank you, ਠੀਕ ਹੈ ਜੀ। ਬਾਕੀ ਮਿਲਦੀ ਹਾਂ ਜੀ। ਲਖਵਿੰਦਰ ਭੈਣ, ਬਹੁਤ ਦਿਨ ਹੋ ਗਏ ਨੇ ਕੋਈ ਕਮੈਂਟ ਨਹੀਂ ਆਇਆ। ਬਾਕੀ ਜਿਹੜੀਆਂ ਭੈਣਾਂ ਨਹੀਂ ਕਮੈਂਟ ਕਰ ਰਹੀਆਂ, ਜ਼ਰੂਰ ਕਰਿਓ। ਤੇ ਜਿਹੜੀਆਂ ਭੈਣਾਂ ਵੀਡੀਓ ਕਿੱਥੋਂ ਕਿੱਥੋਂ ਦੇਖਦੀਆਂ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਤੁਸੀਂ ਵੀ ਬਣਾਇਓ ਤੇ ਮਿੱਠੇ ਦੇ ਵਿੱਚ ਇਹਨੂੰ ਸਰਵ ਕਰਿਓ, ਮਹਿਮਾਨਾਂ ਨੂੰ ਵੀ ਕਰਿਓ। ਮਿਲਦੀ ਹਾਂ ਜੀ ਕੱਲ੍ਹ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ, ਬਾਏ ਬਾਏ।